ਮਹਾਰਾਜ, ਇਹਦੇ ਨਾਲ ਤਾਂ ਅਸੀਂ ਤੈਨੂੰ ਮਿਲ ਨਹੀਂ ਸਕਦੇ, ਪਰ ਤੁਸੀਂ ਕਿਰਪਾ ਕਰੋ, ਮਿਹਰਬਾਨੀ ਕਰੋ, ਦਇਆ ਕਰੋ, ਕਿਛ ਮਿਹਰ ਉਪਾਵੋ, ਰਹਿਮਤ ਕਰੋ, ਤਰਸ ਕਰੋ ਸਾਡੇ ਤੇ। ਮਹਾਰਾਜ, ਡੁੱਬਦੇ ਪੱਥਰ ਤਾਰੇ, ਅਸੀਂ ਪਾਪਾਂ ਦੇ ਕਾਰਨ ਪੱਥਰ ਵਤ ਹੋ ਗਏ ਆ, ਜਿਨ੍ਹਾਂ ਦਾ ਡੁੱਬਣ ਤੋਂ ਸਿਵਾਏ ਹੋਰ ਕੋਈ ਵੀ ਹੱਲ ਨਹੀਂ ਹੈ। ਤੁਸੀਂ ਸਾਡਾ ਪਾਰ ਉਤਾਰਾ ਕਰੋ, ਮਿਹਰ ਕਰੋ, ਤਾਂ ਗੱਲ ਬਣੇਗੀ। ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਸਰੀਰ ਨੂੰ ਧਾਰਨ ਕਰਕੇ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਅਸੀਂ ਸ਼ੁਭ ਗੁਣ ਨਹੀਂ ਕਮਾਏ, ਜਪ ਤਪ ਸੰਜਮ ਧਰਮ ਨਾ ਕਮਾਇਆ, ਇਹ ਕੁਝ ਕਰਨਾ ਸੀ ਕੀਤਾ ਨਹੀਂ ਜ਼ਿੰਦਗੀ ਦੇ ਵਿੱਚ। ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਨਾ ਸੇਵਾ ਹੈ ਨਾ ਸਾਧਨਾ ਹੈ ਨਾ ਪ੍ਰਭੂ ਨੂੰ ਜਾਣਿਆ। ਤੇ ਹਜ਼ੂਰ ਦੇ ਸਨਮੁਖ ਬੇਨਤੀ ਕਰ, ਆਪਣੀਆਂ ਪ੍ਰਾਪਤੀਆਂ ਨਾ ਗੁਰੂ ਨੂੰ ਦੱਸ। ਮਹਾਰਾਜ ਸਾਹਿਬ ਕਹਿੰਦੇ, ਹੱਥ ਜੋੜ ਕੇ ਕਹਿ, ਕਹੋ ਨਾਨਕ ਹਮ ਨੀਚ ਕਰਮਾ। ਮਹਾਰਾਜ ਸਾਡੇ ਨੀਚ ਤੋਂ ਨੀਚ ਕਰਮ ਹੈ, ਬਹੁਤ ਮਾੜੇ ਕਰਮ ਨੇ ਸਾਡੇ, ਬਹੁਤ ਮਾੜੀਆਂ ਵਿਚਾਰ ਧਾਰਾਵਾਂ ਨੇ ਸਾਡੀਆਂ। ਮਹਾਰਾਜ ਸਰਨ ਪਰੇ ਕੀ ਰਾਖੋ ਸ਼ਰਮਾ, ਪਰ ਤੇਰੀ ਸ਼ਰਨ ਵਿੱਚ ਆ ਗਏ ਆ। ਮਹਾਰਾਜ ਸਾਡੀ ਰੱਖਿਆ ਕਰੋ, ਸਾਨੂੰ ਬਚਾਓ। ਜੇ ਤੁਸੀਂ ਲੇਖੇ ਜੋਖੇ ਵਿੱਚ ਪੈ ਗਏ ਤੇ ਅਸੀਂ ਪੂਰੇ ਨਹੀਂ ਉਤਰ ਸਕਦੇ। ਲੇਖੇ ਕਤਹਿ ਨਾ ਛੁੱਟੀਐ ਖਿਨ ਖਿਨ ਭੁੱਲਨ ਹਾਰ। ਛਿਨ ਛਿਨ ਵਿੱਚ ਭੁੱਲਦੇ ਆ ਮਹਾਰਾਜ, ਲੇਖਾ ਕੀਤਿਆਂ ਅਸੀਂ ਪੂਰੇ ਨਹੀਂ ਉਤਰ ਸਕਦੇ। ਸਾਡੇ ਪਾਪ ਬਹੁਤੇ ਨੇ, ਤੁਸੀਂ ਕਿਰਪਾ ਕਰੋ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਮੁਆਫ ਕਰਨ ਵਾਲੇ ਦਾਤਾਰ ਪ੍ਰਭੂ, ਸਾਨੂੰ ਮੁਆਫ ਕਰ ਦੇ, ਇਸ ਸੰਸਾਰ ਸਮੁੰਦਰ ਤੋਂ ਪਾਰ ਕਰ ਦੇ ਸਾਡਾ ਬੇੜਾ ਜੀਵਨ ਦਾ। ਤੇ ਵਿਦਵਾਨ ਸ਼ਾਸਤਰਕਾਰੀਆ ਕਹਿੰਦੇ ਨੇ, ਕਾਗਦ ਲੇਖਾ ਜੋ ਕਰੋ ਕਹਾਂ ਪੁਜਾਵੋ ਨਾਥ। ਔਰ ਕਹਿਣ ਲੱਗੇ, ਪ੍ਰਭੂ ਜੇ ਕਾਗਜ਼ਾਂ ਤੇ ਲਿਖੇ ਹੋਇਆਂ ਲੇਖਾ ਜੋਖਾ ਤੂੰ ਕਰੇ ਤੇ ਅਸੀਂ ਤੁਲ ਨਹੀਂ ਪੁੱਜ ਸਕਦੇ। ਔਗਣ ਮੇਰੇ ਬਖਸ਼ੀਐ ਮਾਥੇ ਧਰੀਐ ਹੱਥ। ਮਹਾਰਾਜ ਮੇਰੇ ਗੁਨਾਹਾਂ ਨੂੰ ਮਾਫ ਕਰੋ, ਤੁਸੀਂ ਸਮਰੱਥ ਹੋ, ਮੇਰੇ ਸਿਰ ਤੇ ਹੱਥ ਰੱਖੋ। ਸਮਰੱਥ ਗੁਰੂ ਸਿਰ ਹੱਥ ਧਰਿਓ, ਔਗਣ ਸਾਰੇ ਖਤਮ ਹੋ ਜਾਣਗੇ। ਮਹਾਰਾਜ ਸਾਡੇ ਤੇ ਕਿਰਪਾ ਕਰੋ, ਆਪਣਾ ਮਿਹਰ ਦਾ ਸਿਰ ਤੇ ਹੱਥ ਰੱਖ ਦੇਵੋ, ਤਾਂ ਸਾਡਾ ਇਹ ਲੇਖਾ ਜੋਖਾ ਨਿਬੜ ਸਕਦਾ ਹੈ। ਨਹੀਂ ਤੇ ਮਹਾਰਾਜ ਅਸੀਂ ਤੇਰੇ ਤੁੱਲ ਪੁੱਜ ਨਹੀਂ ਸਕਦੇ। ਤੇਰੇ ਘਰ ਦੀ ਆਵਾਜ਼ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹੋ ਬਿਰਧ ਸੁਆਮੀ ਸੰਧਾ। ਮਹਾਰਾਜ ਇਹ ਤੇਰਾ ਫਰਜ਼, ਤੂੰ ਉਹਨੂੰ ਨਿਭਾਣਾ ਹੈ। ਜਿਹੜਾ ਸ਼ਰਨ ਵਿੱਚ ਆ ਜਾਵੇ, ਸ਼ਰਨ ਪਰੇ ਕੀ ਰਾਖ ਦਇਆਲਾ, ਨਾਨਕ ਤੁਮਰੇ ਬਾਲ ਗੋਪਾਲਾ। ਮਹਾਰਾਜ ਕਿਰਪਾ ਕਰ ਸਾਡੇ ਤੇ। ਭਾਈ ਗੁਰਦਾਸ ਸਾਹਿਬ ਵੀ ਕਹਿੰਦੇ ਆ, ਭਗਤ ਵਛਲ ਜਦ ਮੈਂ ਸੁਣਿਓ ਤਬ ਮੈਂ ਦੀਨੋ ਰੋਏ। ਮਹਾਰਾਜ ਜਦੋਂ ਮੈਂ ਸੁਣਿਆ ਨਾ ਕਿ ਤੂੰ ਭਗਤਾਂ ਦਾ ਵਛਲ ਪਿਆਰਾ ਹੈ, ਕਹਿੰਦੇ ਮੈਨੂੰ ਅੰਦਰੋਂ ਵੈਰਾਗ ਆ ਗਿਆ ਕਿ ਇਹ ਤਾਂ ਭਗਤਾਂ ਦਾ ਪਿਆਰਾ ਹੈ ਤੇ ਸਾਡੇ ਵਰਗੇ ਦੁਸ਼ਟਾਂ ਨੂੰ, ਪਾਮਰਾਂ ਨੂੰ ਕੌਣ ਬਖਸ਼ੇਗਾ, ਪਾਪੀਆਂ ਨੂੰ ਕੌਣ ਬਖਸ਼ੇਗਾ। ਮਨ ਵਿੱਚ ਵੈਰਾਗ ਆ ਗਿਆ, ਦੁੱਖ ਹੋਇਆ। ਪਤਤ ਪਾਵਨ ਜਬ ਹਰ ਸੁਣਿਓ, ਜਦੋਂ ਮੈਨੂੰ ਪਤਾ ਲੱਗਿਆ ਕਿ ਤੂੰ ਪਾਪੀਆਂ ਨੂੰ ਵੀ ਪਵਿੱਤਰ ਕਰਦਾ ਹੈ, ਪਾਪੀਆਂ ਤੇ ਵੀ ਮਿਹਰ ਕਰਦਾ ਹੈ। ਤੇ ਭਗਤ ਜੀ ਤਾਂ ਇੱਥੋਂ ਤੱਕ ਕਹਿੰਦੇ ਆ ਗੁਰਬਾਣੀ ਦੇ ਅੰਦਰ, ਹੇ ਪਰਮਾਤਮਾ, ਭਗਤਾਂ ਨੇ, ਸੰਤਾਂ ਨੇ, ਰਿਸ਼ੀਆਂ ਨੇ, ਅਵਤਾਰਾਂ ਨੇ, ਗੁਰੂਆਂ ਨੇ ਤੇਰੇ ਨਾਮ ਭੁਕਸ਼ਿਤ ਕੀਤੇ ਤੇ ਇੱਕ ਨਾਮ ਤੇਰਾ ਸੀ ਪਾਪੀਆਂ ਨੇ ਰੱਖਿਆ। ਪਰਮਾਤਮਾ ਦਾ ਨਾਮ ਇੱਕ ਪਾਪੀਆਂ ਨੇ ਰੱਖਿਆ, ਉਹ ਕਿਹੜਾ ਹੈ? ਭਗਤ ਜੀ ਕਹਿੰਦੇ, ਜਾਉ ਪੈ ਹਮ ਨਾ ਪਾਪ ਕਰੰਤਾ ਅਹ ਅਨੰਤਾ, ਪਤਤ ਪਾਵਨ ਨਾਮ ਕੈਸੇ ਹੁੰਤਾ। ਹੇ ਦਾਤਾ, ਜੇ ਅਸੀਂ ਕਿਤੇ ਪਾਪੀ ਪਾਪ ਨਾ ਨਾ ਕਰਦੇ, ਅਸੀਂ ਪਾਪੀਆਂ ਨੇ ਪਾਪ ਕੀਤੇ, ਪ੍ਰਾਸ਼ਚਿਤ ਕਰਨ ਵਾਸਤੇ ਤੇਰੇ ਹਜ਼ੂਰ ਆਏ, ਤੂੰ ਸਾਡੇ ਪਾਪੀਆਂ ਦੇ ਅਵਗੁਣਾਂ ਨੂੰ ਮੁਆਫ ਕਰ ਦਿੱਤਾ, ਪਵਿੱਤਰ ਕਰ ਦਿੱਤਾ। ਤੇ ਫਿਰ ਇੱਕ ਅਸੀਂ ਪਾਪੀਆਂ ਨੇ ਤੇਰਾ ਨਾਮ ਰੱਖਿਆ ਵੀ ਤੂੰ ਪਤਤ ਪਾਵਨ ਹੈ, ਜਿੱਥੇ ਭਗਤ ਵਛਲ ਤਾਂ ਸੈਂ, ਪਰ ਅੱਜ ਤੂੰ ਪਤਤ ਪਾਵਨ ਵੀ ਹੈ, ਪਾਪੀਆਂ ਨੂੰ ਪਵਿੱਤਰ ਕਰ ਦੇਣਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ, ਜਦੋਂ ਪਤਤ ਪਾਵਨ ਜਬ ਹਰ ਸੁਣਿਓ, ਗੁਰੂ ਨੂੰ ਸੁਣਿਆ, ਕਹਿੰਦੇ ਰਹਿਓ ਭਰੋਸੈ ਸੋਏ, ਫਿਰ ਮੈਂ ਉਹਦੇ ਭਰੋਸੇ ਤੇ ਰਹਿ ਗਿਆ। ਤਾਂ ਪਾਪੀਆਂ ਨੂੰ ਵੀ ਤਾਰਦਾ ਹੈ। ਪੁੰਨੀਆਂ ਨੂੰ ਗਲ ਨਾਲ ਲਾਉਣ ਵਾਲੇ ਬਹੁਤ ਨੇ, ਚੰਗੇ ਬੰਦਿਆਂ ਨੂੰ ਗਲਵੱਕੜੀ ਵਿੱਚ ਲੈਣ ਵਾਲੇ ਬਹੁਤ ਨੇ। ਇਹ ਤਾਂ ਗੁਰੂ ਨਾਨਕ ਸਾਹਿਬ ਵੀ ਨੇ, ਉਹਦਾ ਘਰ ਆ, ਕਹਿੰਦੇ ਮੰਦਾ ਵੀ ਆਵੇ ਸੁਧਰ ਜਾਵੇਗਾ, ਸੁਥਰਾ ਹੋ ਜਾਏਗਾ, ਸਾਫ ਸੁਥਰਾ ਹੋ ਜਾਏਗਾ, ਬਾਹਰੋਂ ਵੀ ਅੰਦਰੋਂ ਵੀ ਹੋ ਜਾਏਗਾ, ਇਹਦੇ ਖਿਆਲਾਤ ਬਦਲ ਜਾਣਗੇ, ਚੰਗਿਆਂ ਵਿੱਚ ਰਹੇਗਾ, ਚੰਗਿਆਈ ਨੂੰ ਗ੍ਰਹਿਣ ਕਰਕੇ ਚੰਗਾ ਹੋ ਜਾਏਗਾ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਉਹ ਗੁਰੂ ਦੇ ਕੋਲ ਆ, ਉਹ ਗੁਰੂ ਦੇ ਕੋਲ ਗੁਣ ਨਾ ਜਨਾ, ਆਪਣੇ ਅਵਗੁਣ ਦਰਸਾ, ਤਾਂ ਜਾ ਕੇ ਗੱਲ ਬਣੇਗੀ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ, ਹਾਥ ਦੇ ਰਾਖੇ ਕਰ ਆਪਣੇ, ਜਿਹੜੇ ਪ੍ਰਭੂ ਦੀ ਸ਼ਰਨ ਆ ਗਏ ਉਹਨਾਂ ਨੂੰ ਪ੍ਰਭੂ ਆਪਣਾ ਹੱਥ ਦੇ ਕੇ ਬਚਾਉਂਦਾ ਹੈ, ਆਪਣੇ ਜਾਣ ਕੇ। ਜਿਹੜੇ ਪ੍ਰਭੂ ਦੇ ਕੋਲ ਆ ਗਏ ਉਹ ਪ੍ਰਭੂ ਦੇ ਨੇ ਤੇ ਪ੍ਰਭੂ ਆਪਣਿਆਂ ਨੂੰ ਆਪ ਬਚਾਉਂਦਾ ਹੈ, ਉਹਨਾਂ ਦੀ ਆਪ ਰੱਖਿਆ ਕਰਦਾ ਹੈ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਨ। ਹਮੇਸ਼ਾ ਹਮੇਸ਼ਾ ਪ੍ਰੇਮ ਸੰਯੁਕਤ ਹੋ ਕੇ ਆਨੰਦ ਦੇ ਖੇੜੇ ਵਿੱਚ ਆਨੰਦ ਨੂੰ ਮਾਨਣਾ ਕਰ, ਪ੍ਰਭੂ ਦੇ ਨਾਲ ਜੁੜ ਕੇ ਉਸ ਆਨੰਦ ਨੂੰ ਮਾਣ। ਗੁਰਮੁਖ ਹਿਰਦੇ ਦੇ ਅੰਦਰੋਂ ਜੁੜ ਜਾਂਦੇ ਨੇ, ਜਿਹੜੇ ਗੁਰੂ ਦੇ ਨਾਲ ਜੁੜਦੇ ਨੇ, ਗੁਰੂ ਦਾ ਉਹਨਾਂ ਦੇ ਸਿਰ ਤੇ ਹੱਥ ਹੁੰਦਾ ਆ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਬੋਲ ਨ ਜਾਣੇ ਮਾਇਆ ਮਦਮਾਤਾ, ਮਰਨਾ ਚੀਤ ਨ ਆਵੇ। ਜਿਹਦੇ ਸਿਰ ਤੇ ਪ੍ਰਭੂ ਹੈ ਔਰ ਉਹਨੂੰ ਦੁੱਖ ਨਹੀਂ, ਉਹ ਸਦਾ ਸੁਖ ਲੀਨ ਨੇ। ਮਹਾਰਾਜ ਕਹਿੰਦੇ ਸਾਚਾ ਸਾਹਿਬ ਸਦ ਮਿਹਰਬਾਨ, ਉਹ ਸੱਚਾ ਮਾਲਕ ਏ, ਭਲਿਆ ਹਮੇਸ਼ਾ ਮਿਹਰਾਂ ਕਰਦਾ ਹੈ, ਰਹਿਮਤਾਂ ਕਰਦਾ ਹੈ, ਉਹਦੇ ਤੋਂ ਹਮੇਸ਼ਾ ਰਹਿਮਤ ਹੀ ਹੋ ਰਹੀ ਹੈ, ਮਿਹਰ ਹੀ ਉਹਦੀ ਹੋ ਰਹੀ ਆ। ਇਹ ਵੱਖਰੀ ਗੱਲ ਏ ਕਿ ਤੂੰ ਉਹਦੀ ਪਰਛਾਈ ਤੋਂ, ਉਹਦੀ ਰਹਿਮਤ ਤੋਂ ਪਾਸੇ ਨਿਕਲ ਗਿਆ, ਤੂੰ ਉਹਦੇ ਕੋਲ ਆ, ਤੇਰੇ ਤੇ ਵੀ ਮਿਹਰ ਵਰਸੇਗੀ। ਗੁਰੂ ਇੱਕ ਕਦਾਚਿਤ ਨਹੀਂ ਕਹਿੰਦਾ ਕਿ ਤੂੰ ਆਵੇਂ ਤੇ ਮੈਂ ਤੈਨੂੰ ਧੱਕੇ ਮਾਰ ਕੇ ਬਾਹਰ ਕੱਢ ਦੇਵਾਂਗਾ। ਇੱਥੇ ਤਾਂ ਪਾਪੀ ਵੀ ਆ ਜਾਵੇ ਉਹਨੂੰ ਵੀ ਮੇਰੇ ਸਤਿਗੁਰੂ ਉਹੀ ਉਹ ਉਪਦੇਸ਼ ਦਿੰਦੇ ਨੇ ਜਿਹੜਾ ਇੱਕ ਗੁਰਮੁਖ ਨੂੰ ਉਪਦੇਸ਼ ਦਿੱਤਾ ਜਾ ਰਿਹਾ ਹੈ। ਉਹਦੇ ਲਈ ਵੀ ਉਹੀ ਜਗ੍ਹਾ ਹੈ ਸੰਗਤ ਵਿੱਚ ਜਿੱਥੇ ਗੁਰਮੁਖ ਜਨ ਬੈਠੇ ਨੇ, ਅਭਿਆਸੀ ਬੈਠੇ ਹੁੰਦੇ ਨੇ, ਉਹਦੇ ਲਈ ਦੋਈ ਨਹੀਂ ਹੈ। ਗੁਰੂ ਬਰਾਬਰ ਤਾਂ ਇਹ ਦਿੰਦਾ ਹੈ, ਗੁਰੂ ਦੇ ਕੋਲ ਚੱਲ ਕੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬੰਦ ਪਾਇਆ ਮੇਰੇ ਸਤਿਗੁਰ ਪੂਰੈ ਹੋਈ ਸਰਬ ਕਲਿਆਣ। ਫਿਰ ਗੁਰੂ ਦੇ ਕੋਲ ਆਇਆ ਤੇ ਗੁਰੂ ਨੇ ਕਿਰਪਾ ਕੀਤੀ, ਜਿਹੜੇ ਵਿਕਾਰ, ਦੁਰਾਚਾਰ, ਬਦਫੈਲੀਆਂ, ਪਾਪ, ਉਪਦਰਵ ਅੰਦਰ ਆ ਕੇ ਉਜਾੜਾ ਕਰ ਰਹੇ ਸੀ ਨਾ, ਬਿਰਤੀਆਂ ਨੂੰ ਉਥਾਨ ਕਰ ਰਹੇ ਸਨ, ਇਕਾਗਰਤਾ ਹੀ ਨਹੀਂ ਸਨ ਬਣਨ ਦਿੰਦੇ, ਟਿਕਾਊ ਨਹੀਂ ਸਨ ਰਹਿਣ ਦਿੰਦੇ, ਖੰਡਾਓ ਵਿੱਚ ਲੈ ਕੇ ਜਾਂਦੇ ਸਨ। ਮਹਾਰਾਜ ਸਾਹਿਬ ਕਹਿੰਦੇ ਪਰਮਾਤਮਾ ਨੇ ਉਹਨਾਂ ਦੀ ਰੋਕਥਾਮ ਕਰ ਦਿੱਤੀ, ਉਹਨਾਂ ਦਾ ਆਉਣਾ ਬੰਦ ਕਰ ਦਿੱਤਾ, ਬੰਨ ਪਾ ਦਿੱਤਾ, ਰੋਕਥਾਮ ਕਰ ਦਿੱਤੀ।
ਨਾਮ ਜਪਣ ਲੱਗ ਪਿਆ, ਗੁਰੂ ਕੋਲ ਆਉਣ ਲੱਗ ਪਿਆ। ਹੁਣ ਵਿਕਾਰੀ ਫੁਰਨੇ ਜਿਹੜੇ ਨੇ ਧੀਮੀ ਗਤੀ ਨਾਲ ਚੱਲਣ ਲੱਗ ਪਏ, ਧੀਮੀ ਗਤੀ ਤੋਂ ਚੱਲਦਿਆਂ ਨਸ਼ਟ ਹੋ ਗਏ, ਖਤਮ ਹੋ ਗਏ, ਵਿਚਾਰ ਖਤਮ ਹੋ ਗਏ। ਸਤ ਸੰਗਤ ਵਿੱਚ ਆਉਣ ਲੱਗ ਪਿਆ, ਕੁਸੰਗ ਵਿੱਚ ਜਾਣਾ ਘਟ ਗਿਆ, ਸ਼ਰਮਸਾਰ ਹੋਣ ਲੱਗ ਪਿਆ ਤੇ ਹੁਣ ਇੱਕ ਦਿਨ ਅਸਲੋਂ ਹੀ ਖਤਮ ਹੋ ਗਿਆ ਹੈ। ਮਾੜੇ ਮਿੱਤਰ ਦੋਸਤ ਛੱਡ ਦਿੱਤੇ ਨੇ, ਅੱਛੇ ਬਣ ਗਏ ਨੇ, ਅੱਛਾ ਬਣ ਗਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਧਰੋਂ ਬੰਦ ਪਾਇਆ, ਰੋਕਥਾਮ ਹੋ ਗਈ ਹੈ, ਬਾਹਰੀ ਵੀ ਤੇ ਅੰਦਰੂਨੀ ਵੀ, ਔਗਣਾਂ ਦੀ, ਫੁਰਨਿਆਂ ਦੀ, ਔਰ ਰੋਕਥਾਮ ਕਰ ਦਿੱਤੀ ਹੈ ਸਤਿਗੁਰੂ ਨੇ। ਤੇ ਜਦੋਂ ਐਸੀ ਰੋਕਥਾਮ ਹੋਈ ਨਾ, ਫਿਰ ਸਰਬ ਕਲਿਆਣ, ਸਾਰੇ ਥਾਈਂ ਬਾਹਰ ਵੀ ਖੁਸ਼ੀਆਂ ਦੇ ਖੇੜੇ, ਅੰਦਰ ਵੀ ਖੁਸ਼ੀਆਂ ਦੇ ਖੇੜੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਹਿਰਦੇ ਵਿੱਚ ਵੀ ਕਲਿਆਣ, ਹਿਰਦੇ ਦੇ ਅੰਦਰ ਵੀ ਸਕੂਨ, ਮੁਕਤ ਮੁਕਤੀ ਦਾ ਮਾਰਗ ਮਿਲਿਆ, ਬਾਹਰ ਵੀ ਜਿਹੜਾ ਆਨੰਦ ਖੁਸ਼ੀ ਦਾ ਖੇੜਾ ਮਿਲਿਆ। ਨਹੀਂ ਤਾਂ ਪ੍ਰਭੂ ਤੋਂ ਬਗੈਰ ਆਸ਼ਾ ਤ੍ਰਿਸ਼ਨਾ ਨੂੰ ਕੋਈ ਰੋਕਣ ਵਾਲਾ ਨਹੀਂ, ਇਹ ਰੁਕਦੀਆਂ ਨਹੀਂ, ਅੱਗੇ ਵੱਧਦੀਆਂ ਜਾਂਦੀਆਂ ਨੇ। ਮਹਾਰਾਜ ਕਹਿੰਦੇ ਜੀਉ ਪਾਏ ਪਿੰਡ ਜਿਨ ਸਾਜਿਆ, ਜਿਸ ਪਰਿਪੂਰਨ ਪਰਮਾਤਮਾ ਨੇ ਜੀਉ ਮੈਨਾ ਜਿੰਦ ਜਾਨ ਇਸ ਬਾਡੀ ਦੇ ਵਿੱਚ ਪਾ ਕੇ ਟਿਕਾ ਕੇ ਤੇ ਪਿੰਡ ਸਰੀਰ ਦੀ ਸਾਜਨਾ ਕੀਤੀ, ਇਹਦੀ ਬਣਤਰ ਬਣਾਈ ਹੈ। ਜਿਨ ਮਨ ਤੇਰੀ ਬਣਤ ਬਣਾਈ, ਉਠਤ ਬੈਠਤ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਉਹ ਪਰਿਪੂਰਨ ਪਰਮਾਤਮਾ ਜਿਹਨੇ ਤੇਰੀ ਬਣਤਰ ਬਣਾਈ ਆ ਨਾ, ਉਹਨੂੰ ਧਿਆ। ਇੱਥੇ ਮਹਾਰਾਜ ਕਹਿੰਦੇ ਆ ਜੀਉ ਪਾਏ ਪਿੰਡ ਜਿਨ ਸਾਜਿਆ, ਜਿੰਦ ਨੂੰ ਇਸ ਬਾਡੀ ਪਿੰਡ ਸਰੀਰ ਦੇ ਵਿੱਚ ਪਾ ਕੇ ਇਹਦੀ ਸਾਧਨਾ ਕੀਤੀ, ਜਿਹਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਨ ਤੂੰ ਸਾਜ ਸਿਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ, ਬਾਰ ਬਿਵਸਥਾ ਤੁਝੈ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉਪਰ ਸਾਖ ਸੈਨ, ਮੁਖ ਪਿਆਉ ਬੈਠ ਕੋ ਦੇਨ। ਔਰ ਉਸ ਪਰਮਾਤਮਾ ਨੇ ਸਾਜਿਆ, ਬਣਾਇਆ। ਇਸ ਬਾਡੀ ਦੇ ਅੰਦਰ ਜਾਨ ਨੂੰ ਪਾਇਆ। ਮੂਰਤੀ ਸਾਰੇ ਹੀ ਬਣਾ ਦਿੰਦੇ ਨੇ, ਬਾਹਰ ਬਣਾ ਦਿੰਦੇ ਨੇ, ਕਿੰਨੀਆਂ ਮੂਰਤੀਆਂ ਨੇ, ਕੋਈ ਚਾਰ ਫੁੱਟ ਦੀ ਵੀ ਮਿਲੇਗੀ, ਕੋਈ ਪੰਜ ਫੁੱਟ ਦੀ ਵੀ ਮੂਰਤੀ ਬਣੀ ਮਿਲੇਗੀ, ਪਰ ਉਹ ਗੱਲਾਂ ਨਹੀਂ ਕਰਦੀ, ਉਹ 'ਚ ਜਾਨ ਨਹੀਂ ਹੈ। ਪਰਮਾਤਮਾ ਨੇ ਜਿੱਥੇ ਸਰੀਰ ਪਿੰਡ ਬਣਾਇਆ ਹੈ ਨਾ, ਇਹਦੇ ਵਿੱਚ ਜਿੰਦ ਨੂੰ ਪਾਇਆ ਹੈ। ਇਹ ਬੋਲਦਾ ਵੀ, ਇਹ ਚੱਲਦਾ ਵੀ ਹੈ। ਮਹਾਰਾਜ ਕਹਿੰਦੇ ਕੇਵਲ ਬਣਾ ਕੇ ਹੀ ਨਹੀਂ ਛੱਡਿਆ, ਤੇ ਇਸ ਦਾ ਪ੍ਰਬੰਧ ਵੀ ਕੀਤਾ ਗਿਆ ਹੈ, ਦਿੱਤਾ ਪਹਿਨਣ ਖਾਣ। ਪਤਾ ਹੈ ਨਗੇਜ ਫਿਰਦਾ ਹੋਇਆ ਦੁਨੀਆ ਵਿੱਚ ਬੜਾ ਭੈੜਾ ਲੱਗੇਗਾ, ਬਹੁਤ ਭੈੜਾ ਲੱਗੇਗਾ। ਪਰਮਾਤਮਾ ਨੇ ਇਹਨੂੰ ਤਨ ਢੱਕਣ ਨੂੰ ਕੱਪੜਾ ਦਿੱਤਾ ਹੈ ਤੇ ਕਈ ਆਪਦੀ ਮਰਜ਼ੀ ਦੇ ਨਾਲ ਲਾਈ ਫਿਰਦੇ ਨੇ। ਉਹ ਆਪਦੀ ਮਰਜ਼ੀ ਨਾਲ, ਰੱਬ ਨੇ ਨਹੀਂ ਕਿਹਾ ਵੀ ਮੈਂ ਤੈਨੂੰ ਤਾਂ ਮਿਲਾਂਗਾ ਜੇ ਤੂੰ ਤਨ ਤੇ ਕੱਪੜਾ ਨਾ ਪਹਿਨੇ। ਜੇ ਬਿਨਾਂ ਬੰਦਗੀ ਤੋਂ ਤਨ ਤੋਂ ਨਿਰਵਸਤਰ ਹੋ ਕੇ ਪਰਮਾਤਮਾ ਮਿਲਦਾ ਹੈ, ਤੇ ਪਸ਼ੂਆਂ ਦੇ ਕਿਹੜੇ ਔਰ ਜਿਹੜੀਆਂ ਪੁਸ਼ਾਕਾਂ ਪਹਿਨੀਆਂ ਹੁੰਦੀਆਂ ਨੇ, ਜਿੰਨੇ ਜਾਨਵਰ ਏ ਉਹਨਾਂ ਨੇ ਕਿਹੜੇ ਵਸਤਰ ਪਹਿਨੇ ਹੁੰਦੇ ਆ ਬਈ? ਮੱਝਾਂ ਗਾਵਾਂ ਨੇ, ਹਿਰਨ ਨੇ, ਆਦਿ ਸ਼ੇਰ ਆਦਿ ਚੀਤੇ ਆਦਿ ਨੇ, ਬਾਂਦਰ ਆਦਿ ਨੇ, ਔਰ ਉਹਨਾਂ ਨੇ ਕੀ ਪਿਆ ਪਹਿਨਿਆ ਹੁੰਦਾ? ਤੇ ਦਸਮ ਪਾਤਸ਼ਾਹ ਮਹਾਰਾਜ ਦੇ ਬਚਨ ਵੀ, ਬਾਂਦਰਾਂ ਸਦੀਵ ਪਾਏ ਨੰਗੇ ਹੀ ਫਿਰਤਾ ਹੈ। ਉਹ ਵੀ ਤਾਂ ਨੰਗੇ ਹੀ ਫਿਰਦੇ ਨੇ, ਉਹਨਾਂ ਨੂੰ ਨਹੀਂ ਮਿਲ ਗਿਆ। ਪਰਮਾਤਮਾ ਮਿਲਣਾ ਹੈ ਬੰਦਗੀ ਨਾਲ, ਪਰਮਾਤਮਾ ਮਿਲਣਾ ਹੈ ਭਜਨ ਨਾਲ, ਪਰਮਾਤਮਾ ਮਿਲਣਾ ਹੈ ਸਿਮਰਨ ਨਾਲ, ਔਰ ਅਵਗੁਣਾਂ ਨੂੰ ਦੂਰ ਕਰਕੇ ਗੁਣਾਂ ਨੂੰ ਗ੍ਰਾਹੀ ਕਰਕੇ। ਉਹ ਤੂੰ ਉਹ ਘਰੇ ਬੈਠ ਕੇ ਵੀ ਕਰ ਸਕਦਾ ਹੈ, ਪਰਿਵਾਰ ਵਿੱਚ ਰਹਿੰਦਾ, ਕਾਰੋਬਾਰ ਵਿੱਚ ਰਹਿੰਦਾ, ਛੱਡ ਕੇ ਨਹੀਂ। ਮਹਾਰਾਜ ਕਹਿੰਦੇ ਉਹਨੇ ਤੈਨੂੰ ਸਰੀਰ ਦਿੱਤਾ, ਜਿੰਦ ਦਿੱਤੀ, ਤੇ ਇਹ ਤਨ ਢੱਕਣ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਪੁਸ਼ਾਕਾਂ ਦਿੱਤੀਆਂ ਪਹਿਨਣ ਨੂੰ, ਤੇ ਖਾਣ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਖੁਰਾਕਾਂ ਦਿੱਤੀਆਂ। ਕਿੰਨੇ ਪ੍ਰਕਾਰ ਦੇ ਭੋਜਨ ਆਪਾਂ ਖਾਂਦੇ ਹਾਂ ਬਈ, ਕੀ ਕੁਝ ਆਪਣੇ ਖਾਣ ਨੂੰ ਹੈ? ਤੇ ਹੈ ਆਪਾਂ ਨਾ ਸ਼ੁਕਰੇ, ਗੁਸਤਾਖੀ ਮਾਫ ਕਰਿਆ ਜੇ, ਮੈਂ ਵੀ ਤੁਹਾਡੇ ਵਿੱਚ ਹੀ ਆ, ਕੁਝ ਵਿਰਲਿਆਂ ਨੂੰ ਛੱਡ ਕੇ। ਹੈ ਨਾ ਸ਼ੁਕਰੇ, ਖਾਂਦੇ ਆ ਪਰਮਾਤਮਾ ਦਾ ਤੇ ਗੁਣ ਹੋਰ ਹੀ ਕਿਸੇ ਦੇ ਗਾਉਣੇ ਆ, ਭੇਟਾ ਕਿਸੇ ਹੋਰ ਦੀਆਂ ਹੀ ਗਾਉਣੇ ਆ, ਔਰ ਕਿਸੇ ਹੋਰ ਨੂੰ ਹੀ thank you ਬੋਲਦੇ ਆ, ਔਰ ਰੱਬ ਨੂੰ ਨਹੀਂ ਦਿੱਤਾ ਉਹਦਾ ਹੈ। ਤੇ ਮੇਰੇ ਮਹਾਰਾਜ ਗੁਰੂ ਅਰਜਨ ਸਾਹਿਬ ਮਹਾਰਾਜ ਪਤਾ ਕੀ ਕਹਿੰਦੇ ਆ? ਮਹਾਰਾਜ ਕਹਿੰਦੇ ਜਿਹ ਪ੍ਰਸਾਦ ਛੱਤੀ ਹੀ ਅੰਮ੍ਰਿਤ ਖਾਹੇ। ਉਹ ਭਲਿਆ ਜਿਹਦੀ ਕਿਰਪਾ ਦੇ ਨਾਲ ਤੂੰ ਛੱਤੀ ਪ੍ਰਕਾਰ ਦੇ ਭੋਜਨ ਪਿਆ ਖਾਨਾ ਹੈ, ਤੇ ਇਸ ਠਾਕੁਰ ਕੋ ਰੱਖ ਮਨ ਮਾਹੇ। ਉਹ ਰੱਬ ਨੂੰ ਹਿਰਦੇ 'ਚ ਟਿਕਾ ਕੇ ਰੱਖਿਆ ਕਰ। ਕੋਈ ਕੱਪੜਾ ਪਹਿਨੇ, ਵਾਹਿਗੁਰੂ ਜੀ ਤੇਰਾ ਸ਼ੁਕਰ ਏ। ਭੋਜਨ ਖਾਣਾ, ਵਾਹਿਗੁਰੂ ਜੀ ਤੇਰਾ ਸ਼ੁਕਰ ਏ, ਇਹ ਤੇਰਾ ਦਿੱਤਾ ਹੋਇਆ ਹੈ। ਇਹ ਤਨ ਕੱਪੜਾ ਵੀ ਤੇਰਾ ਦਿੱਤਾ ਹੈ ਤੇ ਤਨ ਨੂੰ ਢੱਕਣ ਵਾਸਤੇ ਕੱਪੜਾ ਵੀ ਤੇਰਾ ਦਿੱਤਾ ਹੈ। ਸਭ ਕੁਝ ਭੋਜਨ ਤੇਰਾ ਦਿੱਤਾ ਹੈ, ਤੇ ਜਿੱਥੇ ਸਭ ਕੁਝ ਦਿੱਤਾ ਹੈ ਨਾ, ਮੇਰੇ ਤੇ ਕਿਰਪਾ ਹੋਰ ਕਰ ਦੇ, ਮੈਨੂੰ ਆਪਣਾ ਭਜਨ ਵੀ ਦੇ ਦੇ, ਭਜਨ ਵੀ ਦੇ ਦੇ। ਔਰ ਦਿੱਤਾ ਪਹਿਨਣ ਖਾਣ, ਪਹਿਨਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਵਸਤਰ, ਖਾਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਭੋਜਨ। ਤੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ ਨੇ ਵੀ ਬਚਨ ਕੀਤੇ, ਉਹ ਕਹਿੰਦੇ ਅੰਨ ਖਾਣਾ ਕੱਪੜ ਪਹਿਨਣ ਦੀਆ। ਪਰਮਾਤਮਾ ਨੇ ਅੰਨ ਅਨਾਜ ਖਾਣ ਵਾਸਤੇ, ਤੇ ਕੱਪੜਾ ਜੀਵ ਦੇ ਪਹਿਨਣ ਵਾਸਤੇ ਦਿੱਤਾ। ਰਸ ਅੰਨ ਭੋਗਾਨੀ, ਹੋਰ ਰਸ ਕਸ ਬੜੇ ਖਾਂਦਾ, ਉਹਨਾਂ ਨੂੰ ਭੋਗਦਾ। ਕਹਿੰਦੇ ਜਿਨ ਦੀਏ, ਜਿਹੜੇ ਦਾਤੇ ਨੇ, ਵਾਹਿਗੁਰੂ ਨੇ ਇਹ ਸਭੋ ਕੁਝ ਸਾਨੂੰ ਦਿੱਤਾ, ਜਿਨ ਦੀਏ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੋ ਚਿੱਤ ਨਾ ਆਵਈ। ਉਹ ਨਹੀਂ ਮਨੁੱਖ ਨੂੰ ਚੇਤੇ ਆਉਂਦਾ ਜਿਹਨੇ ਸਭ ਕੁਝ ਦਿੱਤਾ ਹੈ। ਖਾਣ ਵਾਲੀਆਂ ਚੀਜ਼ਾਂ ਬੜੀਆਂ ਚੇਤੇ ਨੇ, ਪਹਿਨਣ ਵਾਲੀਆਂ ਬੜੀਆਂ ਚੇਤੇ ਨੇ, ਦੇਖਣ ਵਾਲੀਆਂ ਬੜੀਆਂ ਚੇਤੇ ਨੇ, ਦੇਣ ਵਾਲਾ ਦਾਤਾ ਜਿਹੜਾ ਹੈ ਨਾ ਉਹ ਭੁੱਲ ਗਿਆ ਆ। ਸੋ ਚਿੱਤ ਨਾ ਆਵਈ ਪਸ਼ੂ ਹਉ ਕਰ ਜਾਣੀ। ਮਹਾਰਾਜ ਸਾਹਿਬ ਕਹਿੰਦੇ ਫਿਰ ਪਸ਼ੂ ਆ ਮਹਾਰਾਜ, ਸਾਡੇ ਅੰਦਰ ਪਸ਼ੂ ਬਿਰਤੀ ਆ, ਉਹਨੂੰ ਕੋਈ ਪਤਾ ਨਹੀਂ ਕਿੰਨੇ ਪੱਠੇ ਪਾਏ ਨੇ, ਕਿੰਨੇ ਸੁੱਕਾ ਕੀਤਾ ਹੈ, ਕਿੰਨੇ ਪਾਣੀ ਪਿਲਾਇਆ ਹੈ, ਉਹਨੂੰ ਕੋਈ ਪਤਾ ਨਹੀਂ, ਕੋਈ ਉਹਦਾ ਮਾਲਕ ਨਹੀਂ। ਜਿੰਨੇ ਪੱਠੇ ਪਾਏ ਸੰਗਲ ਪਕੜਿਆ ਉਹਦੇ ਮਗਰੇ ਤੁਰ ਗਏ। ਸਾਡੀ ਪਸ਼ੂਆਂ ਵਾਲੀ ਬਿਰਤੀ, ਜਿਹਨੇ ਕਹਿ ਦਿੱਤਾ ਨਾ ਤੈਨੂੰ ਰੱਬ ਮਿਲਾਵਾਂ ਫਲਾਣੇ ਥਾਂ ਤੇ ਹੀ ਬਾਬਾ, ਫਿਰ ਭੱਜ ਕੇ ਚਲੇ ਜਾਂਦੇ। ਇਹ ਨਹੀਂ ਕਹਿੰਦੇ ਵੀ ਮੇਰੇ ਵਾਹਿਗੁਰੂ ਨੇ ਸਭ ਕੁਝ ਮੈਨੂੰ ਦਿੱਤਾ, ਹੋਰ ਕੌਣ ਦੇਊਗਾ। ਔਰ ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਉਹ ਕਿਉਂ ਭੁੱਲੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਸ ਮਾਲਕ ਨੂੰ ਜਾਣ, ਉਹ ਪਰਮਾਤਮਾ ਸਭ ਕੁਝ ਦਿੰਦਾ ਏ, ਤੇ ਉਸ ਵੱਲ ਨੂੰ ਤੁਰ, ਤਾਂ ਤੇਰਾ ਪਾਰ ਉਤਾਰਾ ਹੋਣਾ ਈ। ਆਪਣੇ ਦਾਸ ਕੀ ਆਪ ਪੈਜ ਰਾਖੀ, ਜਿਹੜੇ ਉਹਦੇ ਹੋ ਜਾ ਕੇ ਹੋ ਜਾਂਦੇ ਨੇ, ਉਹਨੂੰ ਯਾਦ ਕਰਦੇ ਨੇ ਹਰ ਕਾਰਜ ਵਿੱਚ, ਹਰ ਸਾਸ ਨਾਲ, ਹਰ ਵਸਤੂ ਨੂੰ ਛਕਣ ਲੱਗਿਆਂ, ਪਹਿਨਣ ਲੱਗਿਆਂ, ਖਾਂਦੇ ਹੰਢਾਉਂਦੇ ਔਰ ਯਾਦ ਕਰਦੇ ਨੇ। ਮਹਾਰਾਜ ਸਾਹਿਬ ਕਹਿੰਦੇ ਉਹ ਦਾਸ ਸੇਵਕ ਜਿਹੜੇ ਆ ਨਾ, ਉਹਨਾਂ ਦੀ ਪੈਜ ਪ੍ਰਭੂ ਰੱਖਦਾ ਹੈ। ਆਪਣੇ ਦਾਸ ਕੀ ਆਪ ਪੈਜ ਰਾਖੀ, ਤੂੰ ਆਪ ਉਹਦੀ ਇੱਜ਼ਤ ਪਤ ਰੱਖੀ। ਨਾਨਕ ਸਦ ਕੁਰਬਾਨ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਮਹਾਰਾਜ ਕਹਿੰਦੇ ਨੇ ਜਿਹਦੀ ਪੈਜ ਸਤਿਗੁਰੂ ਰੱਖਦਾ ਹੈ, ਸਦ ਸੈਂਕੜੇ ਵਾਰੀ ਮੈਂ ਉਹਦੇ ਤੋਂ ਕੁਰਬਾਨ ਬਲਿਹਾਰ ਜਾਵਾਂ। ਐਸਾ ਗੁਰਸਿੱਖ ਜਿਹੜਾ ਗੁਰੂ ਨਾਲ ਜੁੜਿਆ ਹੈ ਸੁਰਤੀ ਬਿਰਤੀ ਕਰਕੇ, ਤੇ ਗੁਰੂ ਉਹਦੇ ਤੇ ਬੜਾ ਪ੍ਰਸੰਨ ਹੈ, ਗੁਰੂ ਉਹਦੀ ਇੱਜ਼ਤ ਆਬਰੂ ਦਾ ਰਖਵਾਲਾ ਬਣਿਆ ਹੋਇਆ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐਸੇ ਸਿੱਖ ਤੋਂ ਮੈਂ ਬਲਿਹਾਰ ਕੁਰਬਾਨ ਜਾਵਾਂ। ਸਤਿਗੁਰੂ ਵੀ ਸਾਡੇ ਤੇ ਕਿਰਪਾ ਕਰਨ, ਅਸੀਂ ਵੀ ਗੁਰੂ ਦੇ ਹਜ਼ੂਰ ਆਪਣੇ ਅਵਗਣ ਰੱਖਿਆ ਕਰੀਏ, ਗੁਨਾਹ ਨਾ ਗੁਣ ਨਾ ਰੱਖਿਆ ਕਰੀਏ ਕਿ ਮਹਾਰਾਜ ਮੈਂ ਬੜਾ ਨਿਤਨੇਮੀ ਹਾਂ, ਮੈਂ ਬੜਾ ਗੁਰਮਤੀਆ ਹਾਂ, ਮੈਂ ਬੜਾ ਪ੍ਰੇਮੀ ਹਾਂ, ਮੇਰੇ ਵਰਗਾ ਕੌਣ। ਮੈਂ ਕਈਆਂ ਨੂੰ ਸੁਣਦਾ, ਤੁਸੀਂ ਵੀ ਸੁਣਦੇ ਰਹੋ, ਉਹ ਕਹੇਗਾ ਮੇਰੇ ਵਰਗਾ ਸਿੱਖ ਲੱਭਣਾ ਬੜਾ ਔਖਾ, ਮੈਂ ਤਾਂ ਜੀ ਪਾਏ ਆ ਜੀ। ਕੋਈ ਆਖੇਗਾ ਜੀ ਸਾਡਾ ਤਾਂ ਘਰਾਣਾ ਹੀ ਸਿੱਖੀ ਨਾਲ ਜੁੜਿਆ ਹੈ। ਇਹ ਹਉਮੈ ਹੈ, ਇਹਨੂੰ ਛੱਡ ਗਏ, ਇਹਨੇ ਕੁਝ ਨਹੀਂ ਪੱਲੇ ਪੈਣ ਦੇਣਾ।
ਨਹੀਂ ਗੁਰੂ, ਤੂੰ ਸਾਡੇ ਤੇ ਕਿਰਪਾ ਕਰ, ਤੇਰੀ ਕਿਰਪਾ ਤੋਂ ਬਗੈਰ ਨਹੀਂ ਕੁਝ ਪੱਲੇ ਪੈਣਾ। ਗੁਰੂ ਕਿਰਪਾ ਕਰੇ ਤਾਂ ਸਭ ਕੁਝ ਹੋਣਾ ਹੈ। ਸਤਿਗੁਰੂ ਦੇ ਅੱਗੇ ਅਰਜ਼ੋਈ ਕਰਿਆ ਕਰੀਏ, ਮਹਾਰਾਜ ਅਸੀਂ ਅਵਗੁਣਾਂ ਨਾਲ ਭਰੇ ਹਾਂ, ਤੂੰ ਗੁਣਾਂ ਦਾ ਮਹਾਸਾਗਰ ਏ, ਸਾਡੇ ਤੇ ਕਿਰਪਾ ਕਰ, ਅਵਗੁਣ ਭਰੇ ਭਰਿਆਂ ਨੂੰ ਸਾਨੂੰ ਆਪਦੇ ਲਾਇਕ ਬਣਾ, ਸਾਨੂੰ ਸਿਮਰਨ ਦੇ, ਸ਼ਰਨ ਦੇ, ਸਾਡਾ ਵੀ ਕਦੇ ਪਾਰ ਉਤਾਰਾ ਹੋ ਸਕੇ। ਬੇਅੰਤ ਭੁੱਲਾਂ ਦੀ ਖਿਮਾ, ਗਰੀਬ ਨਵਾਜ ਦੇ ਬਚਨ ਜਨ ਹਿਰਦਿਆਂ 'ਚ ਵਸਾਵਣੇ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।